ਮਹਾਨ ਨਗਰ ਕੀਰਤਨ ਗੁਰਦੁਆਰਾ ਬਲਵੀਰ ਐਵੀਨਿਊ, ਖਾਲਸੇ ਨੂੰ ਸਾਜਨਾ ਦਿਵਸ ਨੂੰ ਸਮਰਪਿਤ ਮਹਾਨ ਨਗਰ ਕੀਰਤਨ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਧੰਨਵਾਦ ਕਰਦੇ ਹਾਂ।
ਗੁਰਦੁਆਰਾ ਸਾਹਿਬ ਬਲਵੀਰ ਐਵੀਨਿਊ ਤੋਂ ਨਗਰ ਕੀਰਤਨ ਸ਼ੁਰੂ ਹੋ ਕੇ ਵੱਖ-ਵੱਖ ਪੜਾਵਾਂ ਵਿੱਚ ਜਾਂਦਾ ਹੋਇਆ ਨਗਰ ਕੀਰਤਨ। ਸੰਗਤਾਂ ਦੀਆਂ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੀਆਂ ਸਨ। ਪਿੱਛੇ ਗੁਰੂ ਸਾਹਿਬ ਦੀ ਪਾਲਕੀ ਤੇ ਸ਼ਬਦ ਗਾਇਨ ਹੋ ਰਹੇ ਸਨ ਸੰਗਤਾਂ ਵੱਲੋਂ।
ਆਓ, ਹਾਜ਼ਰੀਆਂ ਭਰ ਕੇ, ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਬਹੁਤ ਧੰਨਵਾਦ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਫਰੀਦਕੋਟ ਦੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਨਗਰ ਕੀਰਤਨ ਦਾ ਸਵਾਗਤ ਕਰਦੇ ਹੋਏ ਹਾਜ਼ਰੀਆਂ ਭਰੀਆਂ ਹਨ। ਬਹੁਤ ਬਹੁਤ ਧੰਨਵਾਦ।
ਗੁਰਦੁਆਰਾ ਭਾਈ ਲੱਧਾ ਸਿੰਘ ਡੋਗਰ ਬਸਤੀ ਤੋਂ ਪੰਜ ਪਿਆਰਿਆਂ ਦਾ, ਸਾਹਿਬਾਨਾਂ ਦਾ ਕਮੇਟੀ ਵੱਲੋਂ ਸਰੋਪਾ ਦੇ ਕੇ ਸਤਿਕਾਰ ਕੀਤਾ ਗਿਆ।
ਗੁਰਦੁਆਰਾ ਸਾਹਿਬ ਭਾਈ ਲੱਧਾ ਸਿੰਘ ਡੋਗਰ ਬਸਤੀ, ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਹੋਏ ਕਰ ਰਹੇ ਹਨ ਸਿੰਘਾਂ ਨੂੰ ਸਰੋਪੇ ਭੇਟ ਕਰ ਰਹੇ ਹਨ। ਵਾਹਿਗੁਰੂ ਨਾਮਦਾਨ, ਸਿੱਖੀ ਦਾਨ ਬਖਸ਼ੇ, ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦੇਹ ਅਰੋਗਤਾ ਤੰਦਰੁਸਤੀਆਂ ਬਖਸ਼ੇ, ਇਸ ਤੋਂ ਵੀ ਵੱਧ ਚੜ੍ਹ ਕੇ ਸੇਵਾ ਕਰਨ ਦਾ ਬਲ ਬਖਸ਼ੇ। ਆਓ ਗੁਰਮੁਖ ਪਿਆਰਿਓ, ਡੋਗਰ ਬਸਤੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿੰਨਾ ਵੀ ਸਮਾਂ ਮਿਲੇ ਨਾਲ ਚੱਲ ਕੇ ਜਸ ਗਾਇਨ ਕਰਕੇ ਆਪਣਾ, ਆਪਣੇ ਪਰਿਵਾਰ ਦਾ ਜੀਵਨ ਸਫਲਾ ਕਰੋ। ਨਗਰ ਕੀਰਤਨ ਗੁਰਦੁਆਰਾ ਸਾਹਿਬ ਪਹੁੰਚਣ ਤੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਅਰਦਾਸ ਉਪਰੰਤ ਸੰਗਤਾਂ ਦੀ ਚਾਹ ਪਾਣੀ ਦੀ ਸੇਵਾ ਹੋਵੇਗੀ। 10 ਤੋਂ 1 ਵਜੇ ਤੱਕ ਦੀਵਾਨ ਸਜਣਗੇ। ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਅਮੋਲ ਸਰਾਏ ਨਾਗਾ ਵਾਲੇ ਸੰਗਤਾਂ ਨੂੰ ਗੁਰਬਾਣੀ ਦੇ ਕੀਰਤਨ ਦੁਆਰਾ ਨਿਹਾਲ ਕਰਨਗੇ। ਦੀਵਾਨ ਦੀ ਸਮਾਪਤੀ ਤੇ ਗੁਰੂ ਕਾ ਅਤੁੱਟ ਲੰਗਰ ਹੋਵੇਗਾ। ਆਓ, ਜਿੱਥੇ ਸੇਵਾ ਕਰ ਰਹੇ ਹੋ, ਨਾਲ ਚੱਲ ਕੇ ਹਾਜ਼ਰੀਆਂ ਭਰ ਕੇ ਗੁਰੂ ਘਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਬਹੁਤ ਧੰਨਵਾਦ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਇਸ ਤੋਂ ਵੀ ਵੱਧ ਚੜ੍ਹ ਕੇ ਸੇਵਾ ਕਰਨ ਦਾ ਬਲ ਬਖਸ਼ਿਸ਼ ਕਰਨ। ਕਹੈ ਨਾਨਕ ਸਦਾ ਗਾਵੋ, ਕਹੈ ਨਾਨਕ ਸਦਾ ਗਾਵੋ।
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 ਇਹ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ ਆਵੋ ਸਿੱਖ ਸਤਿਗੁਰ ਕੇ।
ਕੀੜੀ ਨਾ ਬਣਦਿਓ ਰਾਮਾ, ਕੀੜੀ ਨਾ ਬਣਦਿਓ ਰਾਮਾ। ਕੀੜੀ ਨਾ ਬਣਦਿਓ ਰਾਮਾ, ਕੀੜੀ ਨਾ ਬਣਦਿਓ ਰਾਮਾ।
ਨਗਰ ਕੀਰਤਨ ਆਪਣੀ ਸਮਾਪਤੀ ਦੇ ਪੜਾਅ ਵੱਲ ਵਧ ਰਿਹਾ ਸੀ।
ਕੀੜੀ ਨਾ ਬਣਦਿਓ ਰਾਮਾ, ਕੀੜੀ ਨਾ ਬਣਦਿਓ ਰਾਮਾ।
ਕੀੜੀ ਨਾ ਬਣਦਿਓ ਰਾਮਾ, ਕੀੜੀ ਨਾ ਬਣਦਿਓ ਰਾਮਾ।
ਕੀੜੀ ਨਾ ਬਣਦਿਓ ਰਾਮਾ, ਕੀੜੀ ਨਾ ਬਣਦਿਓ ਰਾਮਾ।
ਪ੍ਰਹਿਲਾਦ ਡੋਲ ਜਾਂਦਾ, ਜੇ ਤੂੰ ਨਾ ਆਉਂਦਿਓ ਰਾਮਾ, ਪ੍ਰਹਿਲਾਦ ਡੋਲ ਜਾਂਦਾ।
ਪ੍ਰਹਿਲਾਦ ਡੋਲ ਜਾਂਦਾ।
ਜੇ ਤੂੰ ਨਾ ਆਉਂਦਿਓ ਰਾਮਾ, ਪ੍ਰਹਿਲਾਦ ਡੋਲ ਜਾਂਦਾ। ਜੇ ਤੂੰ ਨਾ ਆਉਂਦਿਓ ਰਾਮਾ, ਪ੍ਰਹਿਲਾਦ ਡੋਲ ਜਾਂਦਾ।
ਆਉਂਦਿਓ ਰਾਮਾ,
ਅੱਖੀਆਂ ਨੇ ਵੇਖ ਲਿਆ, ਜਦ ਸੁਣਿਆ ਤੂੜੀ ਕਮਾਤੇ ਨੂੰ, ਅੱਖੀਆਂ ਨੇ ਵੇਖ ਲਿਆ।
ਸੁਣਿਆ ਪੈਰੀ ਕਮਾਤੇ ਅੱਖੀਆਂ ਨੇ ਵੇਖ ਲਿਆ, ਕੈਸਾ ਸੁਣਿਆ ਪ੍ਰੀਤਮਾ ਤੈਨੂੰ, ਅੱਖੀਆਂ ਨੇ ਵੇਖ ਲਿਆ।
ਸੰਗਤਾਂ ਦਾ ਉਤਸ਼ਾਹ ਵੇਖਦਿਆਂ ਹੀ ਬਣਦਾ ਸੀ। ਬਹੁਤ ਹੀ ਪਿਆਰ ਸੰਗਤਾਂ ਦਾ ਨਗਰ ਕੀਰਤਨ ਪ੍ਰਤੀ ਸੀ। ਵਿਸਾਖੀ ਮੌਕੇ ਹਰ ਸਾਲ ਦੀ ਤਰ੍ਹਾਂ ਕਮੇਟੀ ਵੱਲੋਂ ਸਿੰਘਾਂ ਦਾ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤੇ ਗਏ। ਸਾਡੇ YouTube channel ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। ਹੋਰ ਸਮਾਗਮਾਂ ਬਾਰੇ ਜਾਣਕਾਰੀ ਲੈਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।